ਓਏ, ਕਿੱਧਰ ਨੂੰ ਮੂੰਹ ਚੱਕਿਆ ਹੈ?
ਮੈਂ ਅਗਲੇ ਪਿੰਡ ਕਿਸੇ ਨੂੰ ਮਿਲਣ ਜਾ ਰਹੀ ਹਾਂ।
ਕੀ ਨਾਮ ਹੈ ਤੇਰਾ?
ਭਾਗੋ, ਬੀਬੀ ਭਾਗੋ।
ਤੁਹਾਡੇ ਚੋਂ ਕਿਸੇ ਨੇ ਅਨੰਦਪੁਰ ਵਾਲੇ ਗੁਰੂ ਨੂੰ ਵੇਖਿਆ?
ਹਾਂ, ਦਿਨ ਰਾਤ ਦੇਖਦੀ ਹਾਂ। ਹੁਣੇ ਹੁਣੇ ਦੇਖਿਆ।
ਕਿੱਥੇ?
ਤੂੰ ਵੀ ਅੱਖਾਂ ਬੰਦ ਕਰਕੇ ਧਿਆਨ ਲਗਾ, ਤੈਨੂੰ ਵੀ ਗੁਰੂ ਸਾਹਿਬ ਦਿਖਣਗੇ।
ਓਏ ਸਿੱਖਣੀਏ, ਤੈਨੂੰ ਇਹ ਤਲਵਾਰ ਵਿਖਾਈ ਦਿੰਦੀ ਹੈ? ਜੇ ਕੁਝ ਪਤਾ ਹੈ ਤਾਂ ਦੱਸ, ਸਾਨੂੰ ਉਹਨੂੰ ਗ੍ਰਿਫਤਾਰ ਕਰਨ ਦਾ ਹੁਕਮ ਹੋਇਆ ਹੈ।
ਪਹਿਲਾਂ 2 ਗੱਜ ਤਾਂ ਛਾਲ ਮਾਰ ਲੈ, ਫਿਰ 6 ਗੱਜ ਵੀ ਮਾਰ ਲਵੀਂ।
ਕੀ ਮਤਲਬ ਹੈ ਤੇਰਾ?
ਪਹਿਲਾਂ ਗੁਰੂ ਦੀ ਸਿੰਘਣੀ ਨੂੰ ਤਾਂ ਫੜ ਕੇ ਵਿਖਾ, ਫਿਰ ਗੁਰੂ ਨੂੰ ਵੀ ਫੜ ਲਵੀਂ।
6 ਫੁੱਟ ਦਾ ਸਰੀਰ ਬੋਲਦਾ, ਤੁਰਦਾ ਏ ਜਿਵੇਂ ਉਹ ਸ਼ਿਕਾਰ ਟੋਲਦਾ। ਅੱਖਾਂ ਵਿੱਚ ਅੱਖ ਜਦੋਂ ਪਾ ਲਈ ਮੈਂ, ਨਿਰਾ ਈ ਖਜ਼ਾਨਾ ਜੋ ਕੁਬੇਰ ਦਿਸਿਆ। ਗੌਰ ਨਾਲ ਦੇਖਿਆ ਗੁਰੂ ਦੇ ਸਿੰਘ ਨੂੰ, ਅੱਧਾ ਮੈਨੂੰ ਬੰਦਾ ਅੱਧਾ ਸ਼ੇਰ ਦਿਸਿਆ। ਗੌਰ।